ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ ਤੇ ਪਹੁੰਚੇ ਹਾਂ ਜੀ Begowal. Begowal ਇਸ ਟਾਈਮ ਬਾਬਾ ਸ੍ਰੀ ਚੰਦ ਜੀ ਦੇਸੀ ਦਵਾਖਾਨੇ ਦੇ ਵਿੱਚ ਬੈਠੇ ਹੋਏ ਆ, ਜਿੱਥੇ ਕਿ ਅਸੀਂ ਤੁਹਾਨੂੰ ਇੱਥੇ ਪਹੁੰਚੇ ਹੋਏ ਮਰੀਜ਼ਾਂ ਦੇ ਨਾਲ ਵੀ ਗੱਲਬਾਤ ਕਰਾਉਂਦੇ ਹਾਂ, ਨਾਲ ਦੀ ਨਾਲ ਡਾਕਟਰ ਸਾਹਿਬ ਨਾਲ ਵੀ ਗੱਲਬਾਤ ਜਿਹੜੀ ਹੈ ਕਰਵਾਉਂਦੇ ਆ। ਤੁਹਾਨੂੰ ਦੱਸ ਦਈਏ ਕਿ ਇੱਥੇ ਗੋਡਿਆਂ ਦਾ, ਮੋਢਿਆਂ ਦਾ, ਚਾਹੇ ਲੈਗ ਦੀ ਦਰਦ ਆ, ਲੱਕ ਚੋਂ ਲੱਤ ਤੱਕ ਜਿਹੜੀ ਦਰਦ ਜਾਂਦੀ ਏ, ਸਰਵਾਈਕਲ ਦੀ ਪ੍ਰੋਬਲਮ ਆ ਜਾਂ ਫਿਰ ਤੁਹਾਨੂੰ ਗਠੀਏ ਦੀ ਪ੍ਰੋਬਲਮ ਹੈ, ਤਾਂ ਤੁਸੀਂ ਇੱਥੇ ਪਹੁੰਚ ਕੇ ਆਪਣੇ ਟਰੀਟਮੈਂਟ ਦੇ ਲਈ ਜਿਹੜਾ ਆ ਦਵਾਈ ਲੈ ਸਕਦੇ ਹੋ। ਤੁਹਾਨੂੰ ਦੱਸ ਦਈਏ ਕਿ ਬਾਬਾ ਸ੍ਰੀ ਚੰਦ ਜੀ ਦੇਸੀ ਦਵਾਖਾਨਾ Begowal, ਵੈਦ ਜਸਵੰਤ ਸਿੰਘ ਜੀ ਹੋਰੀ ਇੱਥੇ ਜਿਹੜਾ ਆ ਇਲਾਜ ਕਰਦੇ ਨੇ ਤੇ ਇੱਥੇ ਪਹੁੰਚ ਕੇ ਤੁਸੀਂ ਆਪਣਾ ਟਰੀਟਮੈਂਟ ਲੈ ਸਕਦੇ ਹੋ। ਤੇ ਦੋਸਤੋ, ਆਓ ਚਲਦੇ ਹਾਂ ਤੇ ਦਿਖਾਉਂਦੇ ਹਾਂ ਤੁਹਾਨੂੰ ਲਾਈਵ ਟਰੀਟਮੈਂਟ ਕਿਵੇਂ ਹੁੰਦਾ ਤੇ ਕਿਸ ਤਰ੍ਹਾਂ ਹੁੰਦਾ। ਨਾਲ ਦੀ ਨਾਲ ਜਿਹੜਾ ਹੈ ਮਰੀਜ਼ਾਂ ਦੇ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ ਤੇ ਇਹ ਡਾਕਟਰ ਸਾਹਿਬ ਨਾਲ ਵੀ ਜਿਹੜੀ ਹੈ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਵੀ ਸਾਰੇ ਟਰੀਟਮੈਂਟ ਬਾਰੇ ਉਹ ਕੀ ਕਹਿਣਾ ਚਾਹੁੰਦੇ ਆ। ਤੇ ਤਸਵੀਰਾਂ ਤੁਸੀਂ ਦੇਖਦੇ ਪਏ ਹੋ DPC Punjabi ਤੇ ਲਗਾਤਾਰ, ਤੇ ਮਰੀਜ਼ਾਂ ਦੇ ਨਾਲ ਜਿਵੇਂ ਕਿ ਅਸੀਂ ਗੱਲਬਾਤ ਕਰਦੇ ਪਏ ਹਾਂ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਸਾਡੇ ਨਾਲ ਸਰਦਾਰ ਜੀ ਨੇ ਜਿਹੜੇ ਕਿ ਇਸ ਟਾਈਮ ਸਾਡੇ ਸਕਰੀਨ ਤੇ ਤੁਸੀਂ ਦੇਖਦੇ ਪਏ ਹੋ ਤੇ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਪਾਪਾ ਜੀ, ਕਿੱਥੋਂ ਆਏ ਹੋ?
ਅਸੀਂ ਜਲੰਧਰ ਤੋਂ ਆਏ ਜੀ।
ਕਿੰਨੀ ਵਾਰੀ ਆਏ ਹੋ?
ਦੂਸਰੀ ਵਾਰੀ।
ਦੂਸਰੀ ਵਾਰੀ ਆਏ ਹੋ?
ਹਾਂਜੀ।
ਪਹਿਲਾਂ 15 ਦਿਨ ਦੀ ਦਵਾਈ ਖਾ ਚੁੱਕੇ ਹੋ?
ਹਾਂਜੀ।
ਤੇ ਕੀ ਲੱਗਦਾ ਆ?
ਜਾਣੀ ਕਿ ਨਾ ਵਧਿਆ ਨਾ ਘਟਿਆ, ਉੱਥੇ ਕੀ ਹੁਣ ਟਿਕਿਆ ਜਾਣੀ ਕਿ।
ਟਿਕ ਗਿਆ ਕਹਿਣ ਦਾ ਮਤਲਬ।
ਹਾਂਜੀ।
ਪਹਿਲਾਂ ਜ਼ਿਆਦਾ ਪ੍ਰੋਬਲਮ ਸੀ?
ਹਾਂਜੀ।
ਤੇ ਜਿਵੇਂ ਤੁਸੀਂ ਕਹਿ ਰਹੇ ਪੇਨ ਕਿਲਰ ਖਾਂਦੇ ਸੀ?
ਹਾਂਜੀ, ਉਹ ਮੈਂ ਹੁਣ ਬੰਦ ਕਰਤੀ ਆ।
ਪੇਨ ਕਿਲਰ ਤੋਂ ਖਲਾਸੀ ਹੋ ਗਈ?
ਹਾਂਜੀ।
ਕਿਉਂਕਿ ਪੇਨ ਕਿਲਰ ਹੈ ਜਿਹੜੀ ਉਹ ਜ਼ਿਆਦਾ ਨੁਕਸਾਨਦੇਹ ਆ।
ਹਾਂਜੀ, ਉਹ ਬੰਦ ਕਰਤੀ ਉਦਣ ਦੀ ਜਿੱਦਣ ਦੀ ਇਹ ਦਵਾਈ ਲੈ ਕੇ ਗਿਆ ਸੀ ਮੈਂ।
ਬੰਦ ਕਿਉਂ ਕਰਤੀ, ਲੋੜ ਨਹੀਂ ਪਈ?
ਇੱਦਾਂ ਨਾ ਫਿਰ ਦੋਨੇ ਦਵਾਈਆਂ ਖਾਣੀਆਂ ਠੀਕ ਨਹੀਂ। ਮੈਂ ਕਿਹਾ ਡਾਕਟਰ ਸਾਹਿਬ ਦੀ ਦਵਾਈ ਦੇਖਦੇ ਹਾਂ ਕੀ ਕਰਦੀ ਆ ਹੁਣ।
ਤੇ ਨਹੀਂ, ਵੈਸੇ ਇਹ ਦਵਾਈ ਖਾਣ ਦੇ ਨਾਲ ਲੋੜ ਵੀ ਨਹੀਂ ਨਾ ਪਈ?
ਨਹੀਂ, ਮੈਂ ਖਾਧੀ ਨਹੀਂ, ਪੇਨ ਕਿਲਰ ਖਾਧੀ ਨਹੀਂ, ਇਹ ਦਵਾਈ ਲੈ ਰਿਹਾ ਨਾਲ ਹੀ।
ਜਿੱਦਾਂ ਦੀ ਦਵਾਈ ਲੈ ਰਹੇ ਹੋ।
ਹਾਂਜੀ ਹਾਂ।
ਬਹੁਤ ਵਧੀਆ ਜੀ। ਤੁਸੀਂ ਦੇਖਦੇ ਪਏ ਹੋ ਵੀ ਇਹਨਾਂ ਨੇ 15 ਦਿਨ ਪਹਿਲਾਂ ਆਏ ਸੀ ਤੇ ਦਵਾਈ ਲਈ ਸੀ ਤੇ ਇਹਨਾਂ ਦਾ ਜਿਹੜਾ ਆ ਇਸ ਟਾਈਮ ਬਿਲਕੁਲ ਜਿਹੜਾ ਆ ਫਰਕ ਲੱਗਣਾ ਸ਼ੁਰੂ ਹੋ ਗਿਆ ਜੀ। ਇਹਨਾਂ ਨੇ ਕਿਹਾ ਕਿ ਪੇਨ ਕਿਲਰ ਆ ਜਿਹੜੀ ਉਹ ਬਿਲਕੁਲ ਛੱਡ ਦਿੱਤੀ ਗਈ ਹੈ, ਉਦੋਂ ਤੋਂ ਅਸੀਂ ਪੇਨ ਕਿਲਰ ਬਿਲਕੁਲ ਨਹੀਂ ਲਈ। ਤਸਵੀਰਾਂ ਲਗਾਤਾਰ ਅਸੀਂ ਜਿਹੜੀਆਂ ਤੁਹਾਨੂੰ ਦਿਖਾ ਰਹੇ ਹਾਂ DPC Punjabi ਤੋਂ, ਤੁਸੀਂ ਦੇਖਦੇ ਪਏ ਹੋ ਲਗਾਤਾਰ ਲਾਈਵ ਤਸਵੀਰਾਂ, ਜਿੱਥੇ ਕਿ ਜਿਹੜਾ ਆ ਇਲਾਜ ਗੋਡਿਆਂ ਦਾ ਜਿਹੜਾ ਕੀਤਾ ਜਾ ਰਿਹਾ। ਜਸਵੰਤ ਸਿੰਘ ਜੀ ਵੈਦ, ਬਾਬਾ ਸ੍ਰੀ ਚੰਦ ਜੀ ਦੇਸੀ ਦਵਾਖਾਨਾ Begowal ਤੋਂ ਤਸਵੀਰਾਂ ਤੁਸੀਂ ਦੇਖਦੇ ਪਏ ਹੋ, ਜਿਹਦੇ 'ਚ ਤੁਸੀਂ ਦੇਖਦੇ ਪਏ ਹੋ ਕਿ ਗੋਡਿਆਂ ਦਾ ਇਲਾਜ ਦੇ ਲਈ ਬਹੁਤ ਸਾਰੇ ਮਰੀਜ਼ ਜਿਹੜੇ ਆ ਇੱਥੇ ਪਹੁੰਚਦੇ ਪਏ ਨੇ ਤੇ ਆਪਣਾ ਟਰੀਟਮੈਂਟ ਲੈ ਰਹੇ ਨੇ।
ਗੁਰਮੀਤ।
ਹਾਂਜੀ।
ਆਪਣੇ GCH ਤੇ ਜੀ
ਉਹਦਾ ਦਵਾਈ ਦੇ।
ਐਮ ਲਾ ਦੇ 8 8 ਐਮ ਲਾ ਦੇ, ਬਿਲਕੁਲ ਓਕੇ ਹੋ ਜਾਣਾ। ਓਕੇ, ਗੁੱਡ।
ਹਾਂਜੀ।
ਪੂਜਾ, ਪੂਜਾ ਕੀਤੀ ਸੀ ਅੱਜ? ਛੱਡ ਦੇ, ਛੱਡ ਦੇ, ਮੇਰੇ ਕੋਲ ਬੀਬੀ ਆ ਜਾ।
ਉਧਰ ਆ ਜਾਓ।
ਰੋਟੀ ਖਾਣ ਤੋਂ ਬਾਅਦ, ਠੀਕ ਹੈ ਜੀ, ਚਾਹ ਨਹੀਂ ਪੀਣੀ ਹੈਗੀ।
ਮਾਤਾ ਜੀ, ਕਿੰਨੀ ਦੇਰ ਤੋਂ ਹੈ
ਮੋਤੀ ਵਾਲੀ ਗੋਲੀ ਹੈ। ਰੋਟੀ ਤੋਂ ਅੱਧੇ ਘੰਟੇ ਬਾਅਦ।
ਇੱਥੇ? ਆ ਦੱਸੋ, ਬਾਪੂ ਨੇ ਕਿਥੋਂ ਨਹੀਂ ਮਾਰਿਆ ਸੀ?
ਇਹ ਤੋਂ ਘੰਟੇ ਬਾਅਦ।
ਟੇਢਾ ਜਿਹਾ ਹੈਂ? ਪਹਿਲਾਂ ਮਾਰਿਆ ਹੈ?
ਇਹ ਦਿਨ ਚ ਤਿੰਨੇ ਟਾਈਮ
ਮਾਰਿਆ ਤਾਂ ਹੈਗਾ ਕਈ ਜਦੋਂ ਇੱਥੇ ਡਿੱਗ ਕੇ ਥੋੜੀ ਸੱਟ ਲੱਗੂਗੀ।
ਤਿੰਨ, ਸਵੇਰੇ, ਸ਼ਾਮ, ਦੁਪਹਿਰ। ਵਿੱਚ ਰਹਿ ਗਿਆ ਆਹ ਕੈਪਸੂਲ, ਇਹ ਇੱਕ ਦਿਨ ਬਾਅਦ ਇੱਕ ਖਾਣਾ ਦੁਪਹਿਰ ਦੇ ਟਾਈਮ।
ਉੱਪਰ ਜਾ। ਓਕੇ, ਚੱਲ।
ਤਸਵੀਰਾਂ ਦੇ ਵਿੱਚ ਤੁਸੀਂ ਲਗਾਤਾਰ ਦੇਖਦੇ ਪਏ ਹੋ ਕਿ ਇਸ ਟਾਈਮ ਮਰੀਜ਼ਾਂ ਨੇ ਆਪਣਾ ਜਿਹੜਾ ਆ ਟ੍ਰੀਟਮੈਂਟ ਲੈ ਲਿਆ ਤੇ ਸਾਡੇ ਨਾਲ ਇੱਥੇ ਮਾਤਾ ਜੀ ਨੇ, ਜਿਨ੍ਹਾਂ ਨੇ ਹੁਣੇ ਹੁਣੇ ਆਪਣਾ ਸਰਵਾਈਕਲ ਦਾ ਜਿਹੜਾ ਆ ਟ੍ਰੀਟਮੈਂਟ ਕਰਵਾਇਆ ਆ। ਮਾਤਾ ਜੀ, ਕਿੱਥੋਂ ਆਏ ਹੋ?
ਟਾਂਡੇ ਤੋਂ, ਟਾਂਡੇ ਤੋਂ।
ਟਾਂਡੇ ਤੋਂ। ਤੇ ਸਰਵਾਈਕਲ ਦੀ ਪ੍ਰੋਬਲਮ ਸੀ?
ਗੋਡਾ ਵੀ ਹੈ, ਸਰਵਾਈਕਲ ਵੀ ਹੈ।
ਤੇ ਸਰਵਾਈਕਲ ਦਾ ਹੁਣੇ ਹੁਣੇ ਉਹਨਾਂ ਨੇ ਸੈੱਟ ਕੀਤਾ ਹੈ, ਧੌਣ ਘੁਮਾਓ ਕਿਵੇਂ ਦਾ ਲੱਗਦਾ ਪਿਆ?
ਅਜੇ ਤਾਂ ਠੀਕ ਲੱਗਦਾ, ਘਰ ਜਾ ਕੇ ਪਤਾ ਲੱਗੇਗਾ।
ਨਹੀਂ, ਜੇ ਇੱਥੇ ਠੀਕ ਲੱਗਦਾ ਤਾਂ ਫਿਰ ਘਰ ਜਾ ਕੇ ਜਿਹੜੇ ਦੁਬਾਰਾ ਆਉਂਦੇ ਹਨ ਦੱਸਦੇ ਆ ਵੀ ਠੀਕ ਹੀ ਹੁੰਦਾ ਲੱਗਦਾ।
ਹਾਂ, ਜੇ ਠੀਕ ਹੋਏਗਾ ਫਿਰ ਦੱਸ।
ਧੌਣ ਹੌਲੀ ਲੱਗਦੀ ਪਈ ਹੁਣ?
ਅਜੇ ਇੰਨੀ ਨਹੀਂ ਲੱਗੀ ਹੈਗੀ, ਅੱਗੇ ਨੂੰ ਫਰਕ ਹੈ, ਅੱਧਾ ਕੜਾਕਾ ਤਾਂ ਨਿਕਲਿਆ, ਹੁਣ ਵੇਖੋ।
ਪਹਿਲੀ ਵਾਰੀ ਆਏ ਹੋ?
ਹਾਂਜੀ, ਪਹਿਲੀ ਵਾਰੀ।
ਜੀ, ਤੇ ਤੁਸੀਂ ਦੇਖਦੇ ਪਏ ਹੋ ਸਰਵਾਈਕਲ ਦਾ ਜਿਹੜਾ ਆ ਇਲਾਜ ਕਰਵਾਉਣ ਦੇ ਲਈ ਪਹੁੰਚੇ ਹੋਏ ਜਿਹੜੇ ਮਰੀਜ਼ ਨੇ, ਉਹਨਾਂ ਦੇ ਨਾਲ ਵੀ ਜਿਹੜੀ ਇਹ ਗੱਲਬਾਤ ਤੁਹਾਨੂੰ ਕਰਵਾਉਂਦੇ ਪਏ ਆ। ਦੋਸਤੋ, ਲਗਾਤਾਰ DPC Punjabi ਦੇ ਉੱਤੇ ਤਸਵੀਰਾਂ ਤੁਸੀਂ ਦੇਖੀਆਂ, ਮਰੀਜ਼ਾਂ ਦੇ ਨਾਲ ਗੱਲਬਾਤ ਕੀਤੀ, ਡਾਕਟਰ ਸਾਹਿਬ ਦੇ ਨਾਲ ਵੀ ਗੱਲਬਾਤ ਕੀਤੀ ਤੇ ਤੁਸੀਂ ਦੇਖਦੇ ਪਏ ਹੋ ਇਹ ਸਾਰੀਆਂ ਤਸਵੀਰਾਂ ਜਿਹੜੀਆਂ ਨੇ DPC Punjabi ਦੇ ਉੱਤੇ ਜਿਹੜੀਆਂ ਤਸਵੀਰਾਂ ਤੁਹਾਨੂੰ ਦਿਖਾਈਆਂ ਜਾਣੀਆਂ ਨੇ। Begowal ਕਪੂਰਥਲੇ ਦੇ ਨੇੜੇ Begowal ਦੇ ਵਿੱਚ ਡਾਕਟਰ ਸਾਹਿਬ ਸ਼ਨੀਵਾਰ ਦੇ ਸ਼ਨੀਵਾਰ ਮਰੀਜ਼ਾਂ ਨੂੰ ਦੇਖਦੇ ਨੇ। ਤੇ ਨਾਲ ਦੀ ਨਾਲ ਤੁਹਾਨੂੰ ਦੱਸ ਦਈਏ ਕਿ ਜੇਕਰ ਤੁਸੀਂ ਮੁੱਲਾਂਪੁਰ ਲੁਧਿਆਣਾ ਵਾਲੀ ਸਾਈਡ 'ਤੇ ਦਿਖਾਉਣਾ ਚਾਹੁੰਦੇ ਹੋ ਤਾਂ ਲੁਧਿਆਣਾ ਵਾਲੀ ਸਾਈਡ 'ਤੇ ਜਿਹੜਾ ਆ ਉਹ ਤੁਸੀਂ ਸੋਮਵਾਰ ਤੋਂ ਲੈ ਕੇ ਸ਼ੁੱਕਰਵਾਰ ਤੱਕ ਦਿਖਾ ਸਕਦੇ ਹੋ। ਤੇ ਜੇਕਰ ਤੁਸੀਂ ਆਪਣਾ ਗੁਰਦਾਸਪੁਰ ਵਾਲੀ, ਹਿਮਾਚਲ ਵਾਲੀ ਸਾਈਡ ਤੋਂ ਆਉਣਾ ਚਾਹੁੰਦੇ ਹੋ ਤਾਂ ਅੰਮ੍ਰਿਤਸਰ ਤੋਂ ਵੀ ਆਉਣਾ ਚਾਹੁੰਦੇ ਹੋ ਤਾਂ ਤੁਸੀਂ Begowal ਪਹੁੰਚ ਸਕਦੇ ਹੋ। ਤੇ Begowal ਸ਼ਨੀਵਾਰ ਦੇ ਸ਼ਨੀਵਾਰ ਡਾਕਟਰ ਸਾਹਿਬ ਵਿਜ਼ਿਟ ਕਰਦੇ ਨੇ। ਇੱਥੇ ਤੁਸੀਂ ਸ਼ਨੀਵਾਰ ਦੇ ਸ਼ਨੀਵਾਰ ਆ ਕੇ ਆਪਣੇ ਜਿਹੜੀ ਹੈ ਦਵਾਈ ਲੈ ਸਕਦੇ ਹੋ। ਤੁਹਾਨੂੰ ਦੱਸ ਦਈਏ ਕਿ ਇਹ ਕੁਝ ਇੰਸਟਰਕਸ਼ਨ ਲਿਖੀਆਂ ਹੋਈਆਂ ਨੇ, ਇੱਕ ਵਾਰੀ ਇਹਨੂੰ ਹੌਲੀ ਹੌਲੀ ਪਾਊਜ਼ ਕਰਕੇ ਜ਼ਰੂਰ ਵੇਖ ਲਵੋ ਤਾਂ ਕਿ ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਪ੍ਰੋਬਲਮ ਨਜ਼ਰ ਨਾ ਆਵੇ।
ਦੋਸਤੋ, ਤੁਸੀਂ ਲਗਾਤਾਰ DPC Punjabi ਦੇ ਤਸਵੀਰਾਂ ਦੇਖਦੇ ਪਏ ਹੋ ਬਾਬਾ ਸ੍ਰੀ ਚੰਦ ਜੀ ਦੇਸੀ ਦਵਾਖਾਨਾ Begowal ਤੋਂ, ਜਿੱਥੇ ਕਿ ਜਸਵੰਤ ਸਿੰਘ ਜੀ ਗੋਡਿਆਂ, ਮੋਢਿਆਂ, ਸਰਵਾਈਕਲ ਜਾਂ ਫਿਰ ਜੋੜਾਂ ਦਾ ਜਿਹੜਾ ਵੀ ਦਰਦ ਆ, ਉਹਦਾ ਇਲਾਜ ਕਰਦੇ ਨੇ। ਜੇਕਰ ਤੁਹਾਨੂੰ ਵੀ ਗੋਡਿਆਂ, ਮੋਢਿਆਂ ਜਾਂ ਸਰਵਾਈਕਲ ਦੀ ਕਿਸੇ ਵੀ ਤਰ੍ਹਾਂ ਦੀ ਕੋਈ ਦਰਦ ਹੈ, ਚਾਹੇ ਤੁਹਾਡੀ ਡਿਸਕ ਦੇ ਵਿੱਚੋਂ ਜਿਹੜੀ ਦਰਦ ਲੱਤ ਤੱਕ ਜਾਂਦੀ ਹੈ, ਤਾਂ ਤੁਸੀਂ ਇੱਥੇ ਪਹੁੰਚ ਕੇ ਆਪਣਾ ਟ੍ਰੀਟਮੈਂਟ ਕਰਵਾ ਸਕਦੇ ਹੋ। ਤੁਸੀਂ ਦੇਖਦੇ ਪਏ ਹੋ ਮੇਰੇ ਨਾਲ DPC Punjabi, ਮੈਂ ਤੁਹਾਡਾ ਆਪਣਾ ਧਰਮਜੀਤ ਡੀਪੀ। ਆਪਣੇ ਸੱਜਣਾ ਮਿੱਤਰਾਂ ਨਾਲ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ।